ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਪਣ ਕੱਦੂ ਦੀ ਸਬਜ਼ੀ ਬਣਾਵਾਂਗੇ ਜੀ। ਉਹਦੇ ਵਾਸਤੇ ਅਸੀਂ ਇੱਕ ਕਿਲੋ ਚੱਪਣ ਕੱਦੂ ਲਏ ਆ। ਹੁਣ ਅਸੀਂ ਇਦਾਂ ਛਿੱਲਾਂਗੇ ਜੀ ਇਹਨਾਂ ਨੂੰ, ਇਦਾਂ ਪਹਿਲੇ ਕਰ ਲਵਾਂਗੇ। ਉੱਦਾਂ ਕਈ ਨਹੀਂ ਵੀ ਛਿੱਲਦੇ ਜੀ, ਉੱਦਾਂ ਅਸੀਂ ਛਿੱਲ ਕੇ ਬਣਾਈਦੇ ਆ ਇਹ। ਪਹਿਲੇ ਦੋਨੇ ਪਾਸੇ ਸਾਫ਼ ਕਰ ਲਵਾਂਗੇ, ਫਿਰ ਅਸੀਂ ਇਦਾਂ ਇਹਨਾਂ ਦੀ ਛਿੱਲ ਲਾਹ ਲਵਾਂਗੇ ਜੀ। ਪਹਿਲੇ ਜੀ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਛਿੱਲ ਲਵਾਂਗੇ। ਛਿੱਲ ਕੇ ਫਿਰ ਅਸੀਂ ਇਹਨਾਂ ਨੂੰ ਧੋ ਲਵਾਂਗੇ ਦਾਣਾ। ਹੁਣ ਚੱਪਣ ਕੱਦੂ ਅਸੀਂ ਕੱਟਾਂਗੇ ਜੀ। ਅਸੀਂ ਇਦਾਂ ਇਹਨੂੰ ਤਿੰਨਾਂ ਹਿੱਸਿਆਂ 'ਚ ਕਰਕੇ ਇਦਾਂ ਇਦਾਂ ਕੱਟਿਆ ਜੀ ਸਾਰੇ ਨੂੰ। ਇੰਨਾ ਕੁ ਮੋਟਾ ਜੀ ਅਸੀਂ ਕੱਟਿਆ। ਇਹ ਮੈਂ ਦਿਖਾਲਣੇ ਨੂੰ ਰੱਖਿਆ ਹੋਇਆ ਸੀਗਾ। ਬਸ ਇਦਾਂ ਹੀ ਅਸੀਂ ਕੱਟ ਲੈਣੇ ਆ। ਇਦਾਂ ਦੇ ਕੱਟੇ ਜੀ ਮੋਟੇ ਇੰਨੇ ਕੁ। ਤੜਕੇ ਦਾ ਸਮਾਨ ਅਸੀਂ ਕੱਟ ਕੇ ਤਿਆਰ ਕਰ ਲਿਆ ਜੀ। ਦੋ ਅਸੀਂ ਛੋਟੇ ਪਿਆਜ਼ ਕੱਟੇ ਆ, ਇੱਕ ਟਮਾਟਰ ਕੱਟਿਆ, ਦੋ ਹਰੀਆਂ ਮਿਰਚਾਂ ਕੱਟੀਆਂ, ਲਸਣ ਅਦਰਕ ਅਸੀਂ ਕੁੱਟ ਕੇ ਲੈ ਲਿਆ ਜੀ। ਹੁਣ ਅਸੀਂ ਤੜਕੇ ਵਾਸਤੇ ਤੇਲ ਪਾਵਾਂਗੇ ਜੀ। ਤੇਲ ਅੱਜ ਅਸੀਂ ਸਰੋਂ ਦਾ ਵਰਤਿਆ ਜੀ। ਤੇਲ ਅਸੀਂ ਗਰਮ ਹੋ ਲੈਣ ਦੇਵਾਂਗੇ ਜੀ, ਫਿਰ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ। ਤੇਲ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ। ਇੱਕ ਚਮਚੀ ਜੀਰੇ ਦੀ ਪਾਈ ਆ। ਥੋੜੀ ਜਿਹੀ ਹਿੰਗ ਪਾਵਾਂਗੇ ਜੀ। ਹੁਣ ਅਸੀਂ ਦਸ ਸਕਿੰਟ ਇਹਨੂੰ ਭੁੰਨਾਂਗੇ ਜੀ, ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਬਸ ਜੀਰਾ ਸਾਡਾ ਹੋ ਗਿਆ ਜੀ। ਪਿਆਜ਼ ਅਸੀਂ ਸੁਨਹਿਰੀ ਹੋਣ ਤੱਕ ਭੁੰਨਾਂਗੇ ਜੀ। ਸਾਰਾ ਤੜਕਾ ਅਸੀਂ ਮੀਡੀਅਮ ਗੈਸ ਤੇ ਭੁੰਨਾਂਗੇ ਜੀ।
ਪਿਆਜ਼ ਸਾਡਾ ਹੋ ਗਿਆ ਜੀ, ਹੁਣ ਅਸੀਂ ਇਹਦੇ ਵਿੱਚ ਲਸਣ ਅਦਰਕ ਪਾਵਾਂਗੇ। ਲਸਣ ਅਦਰਕ ਅਸੀਂ ਦੋ ਢਾਈ ਮਿੰਟ ਭੁੰਨਾਂਗੇ ਜੀ। ਜਿੰਨੀ ਦੇਰ ਇਹਦਾ ਕੱਚਾਪਨ ਨਹੀਂ ਨਾ ਦੂਰ ਹੁੰਦਾ, ਉਨੀ ਦੇਰ ਅਸੀਂ ਇਹਨੂੰ ਭੁੰਨਾਂਗੇ। ਹੁਣ ਸਾਡਾ ਲਸਣ ਅਦਰਕ ਵੀ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਪਾ ਦੇਵਾਂਗੇ। ਇਹਨੂੰ ਅਸੀਂ ਹੁਣ ਦੋ ਢਾਈ ਮਿੰਟ ਭੁੰਨਾਂਗੇ ਜੀ। ਤੜਕਾ ਸਾਡਾ ਭੁੱਜ ਗਿਆ ਜੀ। ਹੁਣ ਹੁਣ ਅਸੀਂ ਇਹਦੇ ਵਿੱਚ ਨਾ ਮਸਾਲੇ ਪਾਵਾਂਗੇ। ਆਹ ਦੇਖੋ, ਬਹੁਤ ਵਧੀਆ ਭੁੱਜ ਗਿਆ ਤੜਕਾ ਸਾਡਾ। ਤੜਕਾ ਦਾਣਾ ਭੁੱਜੇ ਤਾਂ ਜੀ ਫੇਰ ਹੀ ਦਾਲ ਸਬਜ਼ੀ ਸਵਾਦ ਬਣਦੀ ਆ। ਜੇ ਸਾਡਾ ਤੜਕਾ ਨਾ ਨਾ ਭੁੱਜੇ ਦਾਣਾ, ਫਿਰ ਦਾਲ ਸਬਜ਼ੀ ਸਵਾਦ ਨਹੀਂ ਬਣਦੀ। ਦੋ ਚਮਚੀਆਂ ਢਾਈ ਕੁ ਅਸੀਂ ਲੂਣ ਦੀਆਂ ਪਾਵਾਂਗੇ ਜੀ, ਛੋਟੀ ਚਮਚੀ ਆ ਇਹ। ਇੱਕ ਚਮਚਾ ਅਸੀਂ ਪੀਸੇ ਧਨੀਏ ਦਾ ਪਾਵਾਂਗੇ ਜੀ। ਡੇਢ ਕੁ ਚਮਚੀ ਅਸੀਂ ਹਲਦੀ ਦੀ ਪਾਵਾਂਗੇ ਜੀ। ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਜੀ। ਹੁਣ ਇੱਕ ਮਿੰਟ ਮਸਾਲਿਆਂ ਨੂੰ ਭੁੰਨਾਂਗੇ। ਮਸਾਲੇ ਸਾਡੇ ਭੁੱਜ ਗਏ ਜੀ ਦਾਣਾ। ਹੁਣ ਅਸੀਂ ਇਹਦੇ ਵਿੱਚ ਚੱਪਣ ਕੱਦੂ ਪਾ ਦੇਵਾਂਗੇ। ਹੁਣ ਅਸੀਂ ਇਹਨਾਂ ਨੂੰ ਤੜਕੇ ਦੇ ਵਿੱਚ ਰਲਾ ਲਵਾਂਗੇ ਜੀ।
ਅਸੀਂ ਇਹਨਾਂ ਨੂੰ ਵੀ ਇਦਾਂ ਨੰਗਿਆਂ ਨੂੰ ਜੀ ਢੱਕਾਂਗੇ ਨਹੀਂ, ਇਦਾਂ ਖੁੱਲਿਆਂ ਨੂੰ ਹੀ ਨਾ ਅਸੀਂ ਦੋ ਮਿੰਟ ਭੁੰਨਾਂਗੇ ਤੁੜਕੇ ਦੇ ਵਿੱਚ ਇਹਨਾਂ ਨੂੰ ਪਹਿਲੇ। ਚੱਪਣ ਕੱਦੂਆਂ ਦੀ ਸਬਜ਼ੀ ਸਵਾਦ ਬਹੁਤ ਬਣਦੀ ਆ ਜੀ। ਜਿੱਦਾਂ ਇਹ ਨਰਮ ਨਰਮ ਹੁੰਦੇ ਆ ਨਾ, ਇਹਨਾਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਬਸ ਮਸਾਲਾ ਰਲ ਗਿਆ ਜੀ ਸਾਡਾ। ਗੈਸ ਅਸੀਂ ਮੀਡੀਅਮ ਤੇ ਰੱਖਾਂਗੇ ਜੀ। ਦੋ ਮਿੰਟ ਇਹਨੂੰ ਅਸੀਂ ਇਦਾਂ ਹੀ ਤੁੜਕੇ ਦੇ ਵਿੱਚ ਭੁੰਨਾਂਗੇ ਖੁੱਲਿਆਂ ਨੂੰ। ਤੁੜਕੇ ਦੇ ਵਿੱਚ ਦੋ ਮਿੰਟ ਰਿੱਝ ਗਏ ਜੀ। ਆ ਨਾ ਹੁਣ ਇਹ ਉਦਾਂ ਹੀ ਇਹਨਾਂ ਦੇ ਵਿੱਚ ਜੀ ਪਾਣੀ ਪੂਣੀ ਪਾਉਣ ਦੀ ਨਹੀਂ ਲੋੜ ਹੁੰਦੀ, ਇਹ ਆਪਣਾ ਹੀ ਪਾਣੀ ਛੱਡ ਦਿੰਦੇ ਆ, ਉਸੇ ਪਾਣੀ 'ਚ ਇਹਨਾਂ ਨੇ ਪੱਕ ਜਾਣਾ ਆ। ਆਹ ਦੇਖੋ, ਇਹਨਾਂ ਨੇ ਥੋੜਾ ਥੋੜਾ ਹੁਣ ਛੱਡ ਦਿੱਤਾ। ਹੁਣ ਅਸੀਂ ਇਹਨਾਂ ਨੂੰ ਨਾ ਢੱਕ ਕੇ ਮੀਡੀਅਮ ਗੈਸ ਤੇ ਪਕਾਵਾਂਗੇ ਜੀ। ਫਿਰ ਅਸੀਂ ਢਾਈ ਤਿੰਨ ਮਿੰਟ ਬਾਅਦ ਦੇਖਾਂਗੇ ਜੀ ਇਹਨਾਂ ਨੂੰ। ਤਿੰਨ ਕੁ ਮਿੰਟ ਹੋ ਗਏ ਜੀ ਸਬਜ਼ੀ ਰਿੱਝਦੀ ਨੂੰ। ਆਹ ਦੇਖੋ, ਹੁਣ ਥੋੜਾ ਥੋੜਾ ਪਾਣੀ ਛੱਡ ਦਿੱਤਾ। ਇਹ ਸੁੱਕ ਜਾਣਾ ਜੀ ਜਿਸਲੇ ਤੱਕ ਸਾਡੀ ਸਬਜ਼ੀ ਹੋਣੀ ਆ ਨਾ, ਇਹਨੇ ਸੁੱਕ ਜਾਣਾ ਆ। ਪੰਜ ਕੁ ਮਿੰਟ ਸਬਜ਼ੀ ਪੱਕ ਗਈ ਆ ਜੀ। ਇਹਨੂੰ ਪੰਦਰਾਂ ਕੁ ਮਿੰਟ ਹੋਰ ਲੱਗਣੇ ਆ ਪੱਕਦੀ ਨੂੰ। ਹੁਣ ਅਸੀਂ ਇਹਨੂੰ ਨਾ ਢੱਕ ਦਵਾਂਗੇ ਤਾਂ ਉਹਦੇ ਵਿੱਚ ਵਿੱਚ ਅਸੀਂ ਦੇਖੀ ਜਾਵਾਂਗੇ ਜੀ ਥੋੜੀ ਥੋੜੀ ਦੇਰ ਬਾਅਦ। ਸਬਜ਼ੀ ਸਾਡੀ ਹੋ ਗਈ ਆ ਜੀ। ਥੋੜਾ ਜਿਹਾ ਪਾਣੀ ਆ ਗਿਆ ਜੀ, ਉਹ ਨਾ ਅਸੀਂ ਫੁੱਲ ਤੇ ਗੈਸ ਕਰਕੇ ਜਰਾ ਕੁ ਸੁਕਾ ਲਵਾਂਗੇ। ਉਹਦਾ ਸਬਜ਼ੀ ਰਿੱਝ ਗਈ ਆ ਜੀ ਪੂਰੀ, ਮੈਂ ਡੱਕਰੇ ਦੇਖੇ ਆ, ਐਨ ਬਣ ਕੇ ਤਿਆਰ ਹੋ ਗਈ ਆ ਇਹ। ਸਤਾਰਾਂ ਅਠਾਰਾਂ ਮਿੰਟ ਹੋ ਗਏ ਜੀ ਇਹਨੂੰ ਰਿੱਝਦੀ ਨੂੰ। ਬਸ ਹੁਣ ਇਹ ਬਣ ਕੇ ਤਿਆਰ ਆ। ਹੁਣ ਅਸੀਂ ਗਰਮ ਮਸਾਲਾ ਪਾ ਦੇਵਾਂਗੇ ਇੱਕ ਚਮਚੀ ਵਿੱਚ। ਬਸ ਜੀ ਹੁਣ ਇਹ ਬਣ ਗਈ ਆ। ਹੁਣ ਧਨੀਆ ਪਾ ਦਿੰਨੇ ਆ ਜੀ ਅਸੀਂ ਇਹਦੇ ਵਿੱਚ। ਬਸ ਸਬਜ਼ੀ ਸਾਡੀ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਬਣ ਕੇ ਤਿਆਰ ਹੋਈ ਆ ਸਬਜ਼ੀ ਸਾਡੀ।
ਚੱਪਣ ਕੱਦੂ ਦੀ ਸਬਜ਼ੀ ਸਾਡੀ ਬਣ ਕੇ ਤਿਆਰ ਆ ਜੀ। ਅਸੀਂ ਚੈੱਕ ਕੀਤੀ ਆ, ਬਹੁਤ ਟੇਸਟੀ ਬਣੀ ਆ ਜੀ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਸਬਜ਼ੀ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। ਨਵਾਂ ਨਵਾਂ ਸਾਡਾ ਚੈਨਲ ਹੈ ਜੀ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ। Thank you.